ਬਾਹ ਦੇ ਸਲੂਟ ਮੈਨੂੰ ਸਜਦੇ ਕਰਦੇ ਆ, ਜਿੰਨਾ ਮਾੜੇ ਟਾਈਮ ਮੇਰੀ ਗੱਲ ਨਹੀਂ ਗੌਲੀ ਆ। ਉਹ ਗੱਡੀ ਮੇਰੀ ਚੱਲਦੀ ਆ ਹੌਲੀ ਹੌਲੀ ਆ, ਕੁੜੀਆਂ ਦੇ ਝੁੰਡ ਪਾਉਂਦੇ ਕਾਲਾ ਰੌਲੀ ਆ, ਸਟੀਅਰਿੰਗ ਵੀਲ ਤੇ।
ਕਿੰਨੇ ਦਿਨ ਚ ਆਫਰ ਲੈਟਰ ਆਈ ਹੈ?
ਦੋ ਦਿਨ ਵਿੱਚ ਹੀ ਮੇਰੀ ਆਫਰ ਲੈਟਰ ਆ ਗਈ ਸੀ ਤੇ ਉੱਥੇ ਮੇਰੇ ਚਾਰ ਮੰਥ ਵੇਸਟ ਹੋਏ ਆ।
ਕੋਈ ਰਿਫਿਊਜ਼ਲ ਲੱਗੀ ਕਿਤੇ, ਕਿਸੇ ਨੇ ਸਮਾਂ ਖਰਾਬ ਕੀਤਾ ਹੋਵੇ?
ਸਰ, ਕੈਨੇਡਾ ਦੀ ਰਿਫਿਊਜ਼ਲ ਹੀ ਦੋ ਤੇ ਸਾਲ ਕੇ ਬਾਅਦ ਆਏ ਕਿ ਸਰ ਜੇ ਯੂਕੇ ਦੀ ਫਾਈਲ ਲਵਾਈ ਤਾਂ ਫਿਰ om visa ਹੀ ਲਓ, ਕਿਉਂਕਿ Best ਹੈ।
ਟਰਸਟ ਕਰ ਸਕਦੇ ਸਾਡੇ ਤੇ?
ਟਰਸਟ ਹੈ ਸਰ, ਕਿਉਂਕਿ ਤਿੰਨ ਮਹੀਨੇ ਦੇ ਵਿੱਚ ਵਿੱਚ ਉਹਨਾਂ ਨੇ ਸਾਰਾ ਪ੍ਰੋਸੈਸ ਕਰਤਾ ਹੈ।
ਮਤਲਬ ਵੀਜ਼ਾ ਤੁਹਾਡਾ ਆ ਗਿਆ। ਇੱਥੇ ਚਾਰ ਚਾਰ ਮਹੀਨੇ ਤੋਂ ਆਫਰ ਲੈਟਰ ਨਹੀਂ ਬਾਹਰ ਮਾਰਕੀਟ 'ਚ ਆ ਰਹੀਆਂ ਲੋਕਾਂ ਦੀਆਂ। ਮਤਲਬ ਕਿਸੇ ਨੇ ਰੈਫਰੈਂਸ ਦਿੱਤਾ ਜਾਂ ਕੋਈ ਸੋਸ਼ਲ ਮੀਡੀਆ?
ਸਰ, ਅੱਜ ਤੋਂ ਦੋ ਸਾਲ ਪਹਿਲਾਂ ਮੈਂ ਪੁੱਛਿਆ ਸੀ ਇੱਕ ਵਾਰੀ, ਉਦੋਂ ਸਰ ਮੈਨੂੰ ਬੜਾ ਵਧੀਆ ਲੱਗਾ।
ਮਤਲਬ ਦੋ ਸਾਲ ਤੋਂ ਸਾਨੂੰ ਫਿਰ ਫੋਲੋ ਕਰ ਰਹੇ ਹੋ ਤੁਸੀਂ?
ਹਾਂਜੀ ਹਾਂਜੀ।
ਤੇ ਉਦਾਂ ਹੀ ਸਾਡਾ ਕੰਮ ਚੱਲ ਰਿਹਾ, ਰੈਗੂਲਰ ਬੱਚੇ ਭੇਜ ਰਹੇ ਆਪਾਂ, ਦੇਖਦੇ ਹੁੰਦੇ ਹੋ?
ਹਾਂਜੀ ਹਾਂਜੀ।
ਵਧੀਆ ਸਟਾਫ ਵੀ ਬਹੁਤ ਵਧੀਆ ਜੀ। ਵੈਸੇ ਸਾਨੂੰ ਲੱਗਾ ਵੀ ਬਹੁਤ ਵਧੀਆ ਜੀ, ਆਉਂਦੇ ਜਾਂਦੇ ਬੜਾ ਮਾਣ ਸਤਿਕਾਰ ਕਰਦੇ ਸਾਰੇ।
Thank thank you ਜੀ, thank you sir.
Sir, ਸਾਨੂੰ ਚੰਗਾ ਲੱਗਾ ਤੇ ਮੈਂ ਚੰਡੀਗੜ੍ਹ ਛੱਡ ਕੇ ਇੱਥੇ ਆ, ਮੈਨੂੰ ਪੰਦਰਾਂ ਵੀਹ ਸਾਲ ਹੋ ਗਏ ਚੰਡੀਗੜ੍ਹ ਰਹਿੰਦੇ ਨੇ।
Okay.
ਮੈਨੂੰ ਤੁਹਾਡਾ ਚੰਗਾ ਲੱਗਾ ਕਰਕੇ ਮੈਂ ਇੱਧਰ ਨੂੰ ਆਇਆ ਜੀ।
ਬਾਹ ਦੇ ਸਲੂਟ ਮੈਨੂੰ ਸਜਦੇ ਕਰਦੇ ਆ ਜਿੰਨਾ।